ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਆਹ ਦਿਨ ਦਾ ਵੀ ਚਾਅ ਹੀ ਹੁੰਦਾ ਕਿਸਾਨਾਂ ਵਾਸਤੇ। ਅੱਜ ਆਪਣੇ ਮਿੱਤਰਾਂ ਦੀ ਲੈ ਕੇ ਪੁੱਜੇ ਸੀ ਜੀਰੀ ਮੰਡੀ 'ਚ। ਦੇਖੋ ਚਾਰੇ ਪਾਸੇ ਯਾਰ ਭਰੀ ਪਈ ਆ ਜੀਰੀ, ਆਪਾਂ ਤਾਂ ਹਜੇ ਵੱਢਣ ਦੀ ਬਾਈ ਢਾਈ ਨਹੀਂ ਤੇ ਇੰਨਾ ਜਾਮ ਸੀ, ਮਸਾਂ ਜਾਮ ਚੋਂ ਲੰਘਾ ਕੇ ਲਿਆਂਦਾ। ਮਾਨਸਾ ਮੰਡੀ ਆ, ਦੇਖ ਲਓ ਤੁਸੀਂ, ਇੱਧਰ ਦਿਖਾਉਣਾ ਤੁਹਾਨੂੰ ਗਾਹਾਂ, ਸਾਰੀ ਭਰੀ ਪਈ ਆ ਬਈ ਵਾਢੋ ਲਾ। ਆਹ ਦੇਖੋ ਬਈ ਯਾਰ ਮੰਡੀ 'ਚ ਥਾਂ ਨਹੀਂ ਕਿਤੇ ਲਾਉਣ ਨੂੰ। ਆਪਣੇ ਮਿੱਤਰਾਂ ਦੀਆਂ ਗੁਲਾਬ ਦੀ ਜੀਰੀ ਅੱਜ ਲੈ ਕੇ ਆਏ ਸੀ ਅਸੀਂ, ਤੁਹਾਨੂੰ ਦਿਖਾਉਣਾ ਮੰਡੀ ਦੇ ਹਾਲਾਤ ਆ। ਯਾਰ ਬਹੁਤ ਜੀਰੀ ਆਈ ਪਈ ਐ, ਹਜੇ ਆਪਣੀ ਵੱਢਣ ਦੀ ਬਾਈ ਤਾਂ ਹੀ ਨਹੀਂ, ਪਤਾ ਨਹੀਂ ਭਾਈ ਲੇਟ ਐ ਝੋਨਾ। ਐਂ ਜੇ ਲੱਗਦਾ ਉੱਥੇ ਤਾਂ ਲਵੇ ਲਾਉਣੇ ਸਾਰਾ ਖੜਾ, ਇੱਥੇ ਐਂ ਲੱਗਦਾ ਯਾਰ ਵੀ ਸਾਰਿਆਂ ਨਹੀਂ ਵੱਢ ਰੱਖੀ ਐ। ਬਹੁਤ ਜ਼ਿਆਦਾ ਉਹ ਹੈ, ਰਸ਼ ਹੋਇਆ ਪਿਆ। ਤੁਹਾਨੂੰ ਉੱਧਰ ਦਿਖਾਉਣਾ ਜਾਮ ਸਾਰਾ। ਆਹ ਦੇਖੋ ਬਈ, ਆਹ ਸਾਰੀ ਸੜਕ ਜਾਮ ਹੋਈ ਪਈ ਆ, ਮਸਾਂ ਆਹ ਜਾਮ ਚੋਂ ਟਰੈਕਟਰ ਕੱਢ ਕੇ ਲੈ ਕੇ ਗਏ ਆ। ਆਹ ਖੜਿਆ ਜੇ ਭਰੇ, ਮੈਂ ਇਹ ਸੜਕ ਹੈ। ਹਾਂ ਆਹ ਦੇ ਬਾਈ ਜਾਮ ਹੀ ਭਰਿਆ ਪਿਆ ਜਮਾਂ। ਆਹ ਖੜਿਆ ਟਰੈਕਟਰ ਬੰਦ ਹੋਏ, ਮਸਾਂ ਕੱਢ ਕੇ ਲੈ ਕੇ ਗਏ ਆ। ਇਹ ਸੜਕ ਹੈ ਇਹ ਵਿਚਾਲ ਦੀ। ਔਰ ਉਹ ਚਾਰੇ ਪਾਸੇ ਜੀਰੀ ਆ ਭਾਈ, ਤੂਲ ਤੂਲ ਦਾ ਕੰਮ ਪੂਰੇ ਜ਼ੋਰਾਂ ਤੇ ਚੱਲਦਾ। ਇਹ ਸੁੱਕੀ ਉਹਦੀ ਨਾਲ ਦੀ ਨਾਲ ਹੀ ਭਰੀ ਜਾਂਦੇ ਆ। ਅੱਜ ਆਪਣੇ ਮਿੱਤਰਾਂ ਦੀ ਲਹਾਉਣ ਆਏ ਸੀ ਆਪਾਂ ਤੇ ਤੇ ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾ ਯਾਰ, ਇੱਥੇ ਤਾਂ ਐਂ ਲੱਗਦਾ ਯਾਰ ਵੀ ਸਾਰਿਆਂ ਨਹੀਂ ਵੱਢਦੀ, ਉੱਥੇ ਲਵੇ ਲਾਉਣੇ ਸਾਡੇ ਤਾਂ ਸਾਰਿਆਂ ਦੀ ਖੜੀ ਆ ਝੋਨਾ, ਵੀ ਐਂ ਲੱਗਦਾ ਕਿਸੇ ਨੇ ਵੱਢੀ ਨਹੀਂ। ਮੰਡੀ 'ਚ ਐਂ ਲੱਗਦਾ, ਦੇਖ ਲਓ ਤੁਸੀਂ ਚਾਰੇ ਪਾਸੇ ਐਡੀ ਮੰਡੀ ਆ ਮਾਨਸਾ ਦੀ, ਇਹ ਗੱਲ ਹੀ ਛੱਡ ਦਿਓ, ਉਹ ਤੱਕ ਪਈ ਐ। ਆ ਜੇ ਇੱਥੇ ਆ ਕੇ ਰਸਤਾ, ਉਹ ਟਰੈਕਟਰ ਵਿਚਾਲੇ ਖੜ੍ਹਿਆ, ਵਿਚਾਲੇ ਖੜ੍ਹਾ, ਮਸਾਂ ਕੱਢ ਕੇ ਲੈ ਕੇ ਗਏ ਆ ਜਾਮ ਚੋਂ। ਜਾਮ ਬਹੁਤ ਪੈਂਦਾ। ਉਹ ਚੌਂਕ ਦਿਖਾਉਣਾ, ਫਿਰ ਉਹ ਚੌਂਕ ਚੋਂ ਦੂਜੇ ਪਾਸੇ ਦੀ ਕੱਢੇ ਟਰੈਕਟਰ, ਇੰਨਾ ਜਾਮ ਸੀ, ਅਸੀਂ ਵੀਹ ਪੱਚੀ ਮਿੰਟ ਖੜ੍ਹੇ ਰਹੇ। ਫਿਰ ਇੱਧਰੋਂ ਫੌ ਨਹੀਂ ਪਿਆ, ਫਿਰ ਪਰਲੇ ਪਾਸੇ ਦੀ ਲਿਆਏ। ਤੇ ਬਈ ਊਂ ਇਹ ਚਾਅ ਹੀ ਹੁੰਦਾ ਆਹ ਦਿਨਾਂ ਦਾ ਪਰਮਾਤਮਾ ਜਦੋਂ ਮੰਡੀ 'ਚ ਲੈ ਕੇ ਆਉਂਦੇ ਆ ਫਸਲ, ਸੁੱਖਾ ਸੁੱਖਦਿਆਂ ਨੂੰ ਆਉਂਦਾ ਇਹ ਦਿਨ। ਮੇਲਾ ਲੱਗਿਆ ਪਿਆ ਮੰਡੀ 'ਚ ਕਿਸਾਨਾਂ ਦਾ। ਬਾਕੀ ਭਰੀ ਭੁਰੀ ਜਾਂਦੇ ਆ ਟਰੱਕ ਨਾਲ ਦੀ ਨਾਲ। ਇਹ ਸੁੱਕੀ ਆ ਜੀਰੀ, ਉਹ ਤਾਂ ਯਾਰ ਨਾਲ ਦੀ ਨਾਲ ਹੀ ਭਰੀ ਜਾਂਦੇ ਆ। ਇਹ ਤਾਂ ਕੰਮ ਐਤਕੀ ਵਧੀਆ ਲੱਗਦਾ ਮੈਨੂੰ। ਬਾਕੀ ਹਜੇ ਆਪਾਂ ਵੀ ਲੈ ਕੇ ਆਵਾਂ ਇੱਕ ਦੋ ਦਿਨਾਂ ਤੱਕ ਵੱਢਾਂਗੇ, ਔਰ ਦੋ ਚਾਰ ਬਸ ਵੱਧ ਤੋਂ ਵੱਧ। ਹੁਣ ਦੇਖਣ ਜਿਹਨੂੰ ਐਂ ਲੱਗਦਾ ਸੀ ਉੱਥੇ ਲਵੇ ਲਾਉਣੇ ਸਾਰਿਆਂ ਦੀ ਖੜੀ ਸੀ ਵੀ ਯਾਰ ਵੀ ਕਿਤੇ ਆਹੋ ਆ।
ਸਿੱਧੂ ਮੂਸੇ ਵਾਲੇ ਦੇ ਬਾਈ ਪਿਤਾ ਜੀ ਵੀ ਆਏ ਸੀ ਆਪਦੀ ਜੀਰੀ ਦੇਖਣ। ਇਹਨਾਂ ਦੇ ਪੱਖਾ ਪੁੱਖਾ ਲੱਗੀ ਜਾਂਦਾ, ਨਾਲ ਛੋਟਾ ਸਿੱਧੂ ਸੀ ਤੇ ਮੰਡੀ 'ਚ ਆਏ ਸੀ। ਜਾਮ ਬਹੁਤ ਪੈਂਦਾ। ਆਹ ਤੁਹਾਨੂੰ ਦਿਖਾਤਾ। ਉਹ ਵੀ ਆਪਦੇ ਝੋਨੇ ਕੋਲੇ ਗੇੜਾ ਮਾਰਨ ਆਏ ਸੀ, ਤੋਲ ਲੱਗੀ ਜਾਂਦਾ ਉਹਨਾਂ ਦੇ। ਉਹ ਉਹ ਸਿੱਧੂ ਸਾਹਿਬ ਦੇ ਡੈਡੀ ਜੀ ਬੈਠੇ ਆ, ਨਾਲ ਛੋਟਾ ਸਿੱਧੂ ਆ ਗੱਡੀ 'ਚ। ਉਹ ਦੇਖੋ, ਉਹਨਾਂ ਦੀ ਬੱਕਲ 'ਚ ਬੈਠਾ, ਹਨੇਰਾ ਉਹ ਦੀਂਦਾ ਹੋਵੇ। ਉਹ ਬੈਠਾ ਦੇਖੋ,
ਨਾ ਸਮਾਨ ਫੜ ਕੇ।
ਉਹ ਬੈਠਾ ਭਾਈ। ਇਹ ਵੀ ਆਪਦੀ ਫਸਲ ਲਵੇ ਗੇੜਾ ਮਾਰਨ ਆਏ ਸੀ। ਝਾਰ ਲੱਗਿਆ ਪਿਆ ਕਹਿੰਦੇ, ਤੋਲੀ ਜਾਂਦੇ ਆ। ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਇਹ ਹੁਣੀ ਆਏ ਸੀ ਆਪਦੀ ਢੇਰੀ ਕੋਲੇ। ਯਾਰ ਹਰੇਕ ਜ਼ਿਮੀਂਦਾਰ ਨੂੰ ਜ਼ਰੂਰੀ ਹੈ ਜਦੋਂ ਆਪਾਂ ਮੰਡੀ 'ਚ ਲਾਈਏ ਫਸਲ ਦਾ ਗੇੜਾ ਮਾਰਦੀ ਮਾਰਦਾ। ਆਹੀ ਦਿਨ ਹੁੰਦੇ ਆ, ਛੇ ਮਹੀਨੇ ਪਹਿਲਾਂ ਪਾਲਣ 'ਤੇ ਲੱਗ ਜਾਂਦੇ ਆ, ਫਿਰ ਆਹ ਦਿਨ ਹੀ ਹੁੰਦੇ ਆ। ਤੇ ਆਹ ਦੇਖ ਲਓ, ਮੰਡੀ ਭਰੀ ਪਈ ਆ ਬਾਈ, ਬਾਕੀ ਟਰੱਕ ਟਰੁੱਕ ਭਰੀ ਜਾਂਦੇ ਆ ਸਾਰੇ। ਜਾਮ ਵੀ ਬਹੁਤ ਆ ਯਾਰ, ਮਸਾਂ ਜਾਮ ਚੋਂ ਕੱਢਿਆ ਟਰੈਕਟਰ ਪਰਲੇ ਪਾਸੇ ਲਿਆ ਕੇ। ਇਹ ਹੈ ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ।